ਪਹਿਲਾਂ ਤਾਂ ਨੇਜੇ ਨਾਲ ਜ਼ਖਮੀ ਇਸ ਗ੍ਰੰਥ ਦੇ ਦਰਸ਼ਨ ਕਰੋ। ਹੁਣ ਤੁਸੀਂ ਇਹ ਵੀਡੀਓ ਤੁਹਾਡੇ ਹਰੇਕ ਜਾਣਕਾਰ ਨਿਹੰਗ ਸਿੰਘ ਜਾਂ ਬਾਣਾ ਪਾਉਣ ਵਾਲੇ ਸਿੰਘ ਨੂੰ ਭੇਜ ਦਿਓ। ਇਹ ਦਸਮ ਗ੍ਰੰਥ ਦਾ ਉਹ ਸਰੂਪ ਆ ਜਿਹੜਾ 1920 ਤੱਕ ਅਕਾਲ ਤਖਤ ਸਾਹਿਬ ਤੇ ਪ੍ਰਕਾਸ਼ ਹੁੰਦਾ ਹੈ। 1920 ਦੇ ਵਿੱਚ ਕਰਤਾਰ ਸਿੰਘ ਝੱਬਰ ਨੇ, ਜੋ ਐਸਜੀਪੀਸੀ ਦਾ ਸੀਗਾ, ਉਹਨੇ ਨੇਜਾ ਮਾਰ ਕੇ ਦਸਮ ਗ੍ਰੰਥ ਦਾ ਸਰੂਪ ਥੱਲੇ ਸੁੱਟਿਆ ਗਿਆ। ਹਰੇਕ ਤਖਤ ਦੇ ਉੱਤੇ ਸੱਜੇ ਪਾਸੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਖੱਬੇ ਪਾਸੇ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਸ਼ਸਤਰਾਂ ਦਾ ਪ੍ਰਕਾਸ਼ ਸੈਂਟਰ ਦੇ ਵਿੱਚ ਹੁੰਦਾ ਸੀਗਾ। ਆਹ ਜਿਹੜੀ ਥਾਂ ਵਾ, ਇਹ ਦਸਮ ਗ੍ਰੰਥ ਦੇ ਪ੍ਰਕਾਸ਼ ਵਾਲੀ ਥਾਂ ਵਾ, ਜੋ ਅੱਜ ਸੁੰਨੀ ਪਈ ਆ। ਤੇ ਤੁਹਾਡਾ ਕਿਵੇਂ ਜੇਰਾ ਪੈ ਜਾਂਦਾ ਵਾ ਉੱਥੇ ਨਤਮਸਤਕ ਹੋਣ ਦਾ? ਤੁਹਾਡੀ ਕਿਤੇ ਜ਼ਮੀਰ ਅੰਦਰੋਂ ਆਵਾਜ਼ ਨਹੀਂ ਦਿੰਦੀ ਵੀ ਇੱਥੇ ਦਸਮ ਗ੍ਰੰਥ ਦਾ ਪ੍ਰਕਾਸ਼ ਹੋਣਾ ਚਾਹੀਦਾ, ਵੀ ਇਹ ਤਖਤ ਜਿਹੜੇ ਸੀਗੇ, ਇਹ ਨਿਹੰਗ ਸਿੰਘਾਂ ਦੇ ਸੀਗੇ। ਤਖਤਾਂ ਦੇ ਉੱਤੇ ਤਾਂ ਨਿਹੰਗ ਸਿੰਘ ਕਾਬਜ਼ ਹੁੰਦੇ ਸੀਗੇ। ਅਸੀਂ ਦਸਮ ਗ੍ਰੰਥ ਨੂੰ ਗਵਾ ਲਿਆ ਤੇ ਅੱਜ ਰੁਲਦੇ ਫਿਰਦੇ ਹਾਂ। ਜਿੰਨਾ ਚਿਰ ਅਕਾਲ ਤਖਤ ਸਾਹਿਬ ਤੇ ਦਸਮ ਗ੍ਰੰਥ ਦਾ ਪ੍ਰਕਾਸ਼ ਨਹੀਂ ਹੁੰਦਾ, ਉਨਾ ਚਿਰ ਤੁਸੀਂ ਇਦਾਂ ਹੀ ਰੁਲਦੇ ਫਿਰੋਗੇ। ਤੇ ਜਦੋਂ ਇਹ ਪਹਿਰਾ ਦਸਮ ਗ੍ਰੰਥ ਦਾ ਅਕਾਲ ਤਖਤ ਸਾਹਿਬ ਤੇ ਹੋ ਜਾਊਗਾ, ਉਦੋਂ ਸਿੱਖਾਂ ਦੀ ਚੜ੍ਹਦੀ ਕਲਾ ਹੋ ਜਾਊਗੀ।